ਛਾਂ ਹੋਵੇ। ਪਿੱਛੇ ਭਗਤਾਂ ਦੇ ਫਿਰੇ ਭਗਵਾਨ ਭੱਜਾ, ਤੇ ਮਗਰ ਵਛੜੂ ਜਿਸ ਤਰ੍ਹਾਂ ਗਾਂ ਹੋਵੇ, ਤੇ ਮਗਰ ਵਛੜੂ ਜਿਸ ਤਰ੍ਹਾਂ ਗਾਂ ਹੋਵੇ।
ਹੱਥ ਜੋੜ ਕਰਾਂ ਅਰਦਾਸਾਂ, ਭੁੱਲਿਆਂ ਨੂੰ ਚਰਨੀ ਲਾਵੋ। ਤੇਰੇ ਦਰ ਤੇ ਨਹੀਂ ਕੋਈ ਘਾਟਾ, ਰਹਿਮਤ ਦਾ ਮੀਂਹ ਵਰਸਾਵੋ।
ਤੇਰੇ ਬਾਝ ਨਾ ਸਾਡਾ ਕੋਈ, ਸਾਨੂੰ ਗਲ ਨਾਲ ਲਾਉਣਾ ਆਪ ਗਵਾਉਣਾ। ਤੇਰੀ ਰਹਿਮਤ ਸਦਕਾ ਦਾਤਾ ਹੈ, ਜਸ ਤੁਸਾਂ ਦਾ ਗਾਉਣਾ ਆਪ ਗਵਾਉਣਾ।
ਹੱਥ ਜੋੜ ਕਰਾਂ ਅਰਦਾਸਾਂ, ਭੁੱਲਿਆਂ ਨੂੰ ਚਰਨੀ ਲਾਵੋ। ਤੇਰੇ ਦਰ ਤੇ ਨਹੀਂ ਕੋਈ ਘਾਟਾ, ਰਹਿਮਤ ਦਾ ਮੀਂਹ ਵਰਸਾਵੋ।
ਤੇਰੇ ਬਾਝ ਨਾ ਸਾਡਾ ਕੋਈ ਹੈ, ਸਾਨੂੰ ਗਲ ਨਾਲ ਲਾਉਣਾ ਆਪ ਗਵਾਉਣਾ। ਤੇਰੀ ਰਹਿਮਤ ਸਦਕਾ ਦਾਤਾ ਹੈ, ਜਸ ਤੁਸਾਂ ਦਾ ਗਾਉਣਾ ਆਪ ਗਵਾਉਣਾ।
ਅਸੀਂ ਉੱਡਦੇ ਆਸਰੇ ਤੇਰੇ, ਖੰਭ ਨਾਮ ਬਾਣੀ ਦੇ ਲਾ ਦਿਓ। ਲਾ ਜਿੰਦ ਬੇੜੀ ਨੂੰ ਮੋਢਾ, ਭਵ ਜਲ ਤੋਂ ਪਾਰ ਲੰਘਾ ਦਿਓ।
ਹੈ ਜਿੰਦ ਬੇੜੀ ਨੂੰ ਖਤਰਾ, ਨਾ ਕਿਸੇ ਨੇ ਪਾਰ ਲੰਘਾਉਣਾ ਆਪ ਬਚਾਉਣਾ। ਹੈ ਜਿੰਦ ਬੇੜੀ ਨੂੰ ਖਤਰਾ, ਨਾ ਕਿਸੇ ਨੇ ਪਾਰ ਲੰਘਾਉਣਾ ਆਪ ਬਚਾਉਣਾ। ਤੇਰੀ ਰਹਿਮਤ ਸਦਕਾ ਦਾਤਾ ਹੈ, ਜਸ ਤੁਸਾਂ ਦਾ ਗਾਉਣਾ ਆਪ ਗਵਾਉਣਾ।
ਚੰਦਨ ਦੇ ਵਰਗੀ ਦੇਹੀ, ਹਉਮੈ ਦਾ ਗਾਰਾ ਮਲਿਆ। ਦਿਓ ਬਖਸ਼ ਹੰਸ ਦੀ ਜ਼ਿੰਦਗੀ, ਐਵੇਂ ਬੱਗਾਂ ਵਿੱਚ ਰਲਿਆ।
ਸਭ ਮੋਹ ਮਾਇਆ ਦਾ ਗੇੜਾ, ਨਾ ਗੇੜੇ ਵਿੱਚ ਫਸਾਉਣਾ ਬਾਹਰ ਕਢਾਉਣਾ। ਤੇਰੀ ਰਹਿਮਤ ਸਦਕਾ ਦਾਤਾ ਹੈ, ਜਸ ਤੁਸਾਂ ਦਾ ਗਾਉਣਾ ਆਪ ਗਵਾਉਣਾ।
ਪਾਪਾਂ ਦੀ ਧੁੰਦ ਮਟਾ ਜਿਵੇਂ ਲੰਘਦੀ ਰਾਤ ਹਨੇਰੀ, ਪਾਪਾਂ ਦੀ ਧੁੰਦ ਮਿਟਾ ਦਿਓ ਜਿਵੇਂ ਲੰਘਦੀ ਰਾਤ ਹਨੇਰੀ। ਸਦਾ ਹੱਕ ਸੱਚ ਦਾ ਖਾਈਏ, ਛੱਡ ਦੇਈਏ ਹੇਰਾ ਫੇਰੀ।
ਅਸਾਂ ਰਜਾ ਤੇਰੀ ਵਿੱਚ ਰਹਿਣਾ ਤੇ ਪਵੇ ਆਪਣਾ ਆਪ ਗਵਾਉਣਾ, ਲਾਜ ਰਖਾਉਣਾ। ਅਸੀਂ ਰਜਾ ਤੇਰੀ ਵਿੱਚ ਰਹਿਣਾ, ਪਵੇ ਆਪਣਾ ਆਪ ਗਵਾਉਣਾ, ਲਾਜ ਰਖਾਉਣਾ। ਤੇਰੀ ਰਹਿਮਤ ਸਦਕਾ ਦਾਤਾ ਹੈ ਜਸ ਤੁਸਾਂ ਦਾ ਗਾਉਣਾ, ਆਪ ਗਵਾਉਣਾ।
ਹਰ ਪਾਸੇ ਕੂੜ ਪਸਾਰਾ ਜੀ, ਹਰ ਪਾਸੇ ਕੂੜ ਪਸਾਰਾ, ਮਨ ਰਾਮ ਚ ਰੰਗਣਾ ਔਖਾ, ਨਹੀਂ ਹੋਰ ਕਿਸੇ ਨੇ ਦੇਣਾ, ਤੇਰੇ ਦਰ ਤੋਂ ਮੰਗਣਾ ਸੌਖਾ।
ਹਾਂ ਸਦਾ ਤੇਰੇ ਤੋਂ ਮੰਗਦੇ, ਤੂੰ ਦੇ ਕੇ ਨਹੀਂ ਪਛਤਾਉਣਾ, ਹੋਰ ਫੜਾਉਣਾ। ਤੇਰੀ ਰਹਿਮਤ ਸਦਕਾ ਦਾਤਾ ਹੈ ਜਸ ਤੁਸਾਂ ਦਾ ਗਾਉਣਾ, ਆਪ ਗਵਾਉਣਾ।
ਤੇਰੇ ਕੋਲੇ ਅਗੰਮੀ ਸ਼ਕਤੀ, ਅੱਗ ਬਲਦੀ ਵਿੱਚੋਂ ਬਚਾਵੇਂ, ਪਿੰਗਲਾ ਚੜ ਜਾਵੇ ਪਹਾੜੀ, ਗੂੰਗੇ ਤੋਂ ਪਾਠ ਕਰਾਵੇਂ।
ਤੂੰ ਪੈਜ ਜੁਗੋ ਜੁਗ ਰੱਖਦਾ ਜੀ, ਤੂੰ ਪੈਜ ਜੁਗੋ ਜੁਗ ਰੱਖਦਾ, ਪਏ ਆਪਣਾ ਆਪ ਚਲਾਉਣਾ, ਹੁਕਮ ਵਜਾਉਣਾ। ਤੇਰੀ ਰਹਿਮਤ ਸਦਕਾ ਦਾਤਾ ਹੈ ਜਸ ਤੁਸਾਂ ਦਾ ਗਾਉਣਾ, ਆਪ ਗਵਾਉਣਾ।
ਤੇਰੀ ਕੁਦਰਤ ਤੋਂ ਬਲਿਹਾਰੇ, ਕਿੰਜ ਦਿਨੇ ਰਾਤ ਬਦਲਾਉਣਾ, ਸੂਰਜ ਚੰਦਰਮਾ ਧਰਤੀ ਇਹ ਤਾਰੇ ਕਿੰਜ ਚੜਾਉਣਾ।
ਹਵਾ ਪਾਣੀ ਅਗਨੀ ਦਾਤਾ, ਉਹਨਾਂ ਨੂੰ ਕਿਵੇਂ ਚਲਾਉਣਾ, ਤੇਜ ਵਗਾਉਣਾ। ਹਵਾ ਪਾਣੀ ਅਗਨੀ ਦਾਤਾ, ਉਹਨਾਂ ਨੂੰ ਕਿਵੇਂ ਚਲਾਉਣਾ, ਤੇਜ ਵਗਾਉਣਾ। ਤੇਰੀ ਰਹਿਮਤ ਸਦਕਾ ਦਾਤਾ ਹੈ ਜਸ ਤੁਸਾਂ ਦਾ ਗਾਉਣਾ, ਆਪ ਗਵਾਉਣਾ।
ਤੇਰੀ ਲੀਲਾ ਬੜੀ ਨਿਆਰੀ, ਅਸੀਂ ਵਾਰੇ ਵਾਰੇ ਜਾਈਏ। ਤੇਰੀ ਲੀਲਾ ਬੜੀ ਨਿਆਰੀ, ਅਸੀਂ ਵਾਰੇ ਵਾਰੇ ਜਾਈਏ, ਤੇਰੀ ਮਿਹਰ ਹੋਵੇ ਤਾਂ ਦਾਤਾ ਤੇਰੇ ਚੋਚਾਂ ਨੂੰ ਅਸੀਂ ਗਾਈਏ।
ਜਗਦੀਪ ਟੋਟੀਆਂ ਲਿਖਿਆ, ਨਾਲ ਚਾਨਣ ਸਿੰਘ ਨੇ ਗਾਉਣਾ ਹੈ ਸਮਝਾਉਣਾ, ਤੇਰੀ ਰਹਿਮਤ ਸਦਕਾ ਦਾਤਾ ਹੈ ਜਸ ਤੁਸਾਂ ਦਾ ਗਾਉਣਾ ਆਪ ਗਵਾਉਣਾ।
ਵਾਲੀ ਕੁਲ ਆਲਮ, ਸਾਹਿਬ ਦੇ ਆਲਮ, ਚਬਰ ਛਤਰ ਤਖਤ ਦੇ ਮਾਲਕ, ਗੱਦੀ ਤੇ ਸੁਭਾਇਮਾਨ, ਕਲਯੁਗ ਦੇ ਉਧਾਰ ਕਰਤਾ, ਸਮੁੱਚੀ ਕਾਇਨਾਤ ਦੇ ਸਾਂਝੇ ਰਹਿਬਰ, ਰਾਜਾਨ ਰਾਜ, ਪਾਨਾਨ ਭਾਨ, ਦੇਵਾਨ ਦੇਵ, ਉਪਮਾ ਮਹਾਨ ਧੰਨ ਸਤਿਗੁਰੂ ਸ਼ਬਦ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਬਾਰਗਾਹ ਦੇ ਅੰਦਰ ਸਤਪੁਰਸ਼ਾਂ ਦੀ ਯਾਦ ਵਿੱਚ ਜੁੜ ਬੈਠੇ ਸਤਸੰਗੀ ਜਨੋ, ਆਓ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਮਹਾਰਾਜ ਦੀ ਕੁਰਬਾਨੀ ਨੂੰ ਯਾਦ ਕਰੀਏ। ਆਨੰਦਪੁਰ ਦੇ ਵਾਸੀ ਬਣੀਏ, ਮਾਤਾ ਸਾਹਿਬ ਕੌਰ ਦੇ ਦੁਲਾਰੇ, ਗੁਰਦੇਵ ਦੇ ਹੁਕਮ ਨੂੰ ਸਿਰ ਮੱਥੇ ਤੇ ਮੰਨੋ, ਕੋ ਰਸਨਾ ਵਾਂਝੀ ਨਾ ਰਹੇ। ਮੇਰੇ ਗੁਰਦੇਵ ਨੇ ਹੁਕਮ ਕੀਤਾ, ਕੋਈ ਬੇਨਤੀ ਨਹੀਂ। ਅੱਜ ਇੱਥੇ ਤੁਸੀਂ ਸੱਜ ਬੈਠੇ ਹੋ ਨਾ, ਕਲਗੀ ਵਾਲਾ ਸੱਚਾ ਪਾਤਸ਼ਾਹ ਮਹਾਰਾਜ ਦਮਦਮਾ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੋਂ ਜਦੋਂ ਚੱਲਦੇ ਨੇ, ਸਿੱਖਾਂ ਦਾ ਪੰਜਵਾਂ ਤਖਤ ਦਮਦਮਾ ਸਾਹਿਬ ਦੀ ਧਰਤੀ ਸਾਬੋ ਕੀ ਤਲਵੰਡੀ, ਹਜ਼ੂਰ ਫਿਰ ਦੱਖਣ ਦੇਸ਼ ਦੀ ਚੋਣ ਕਰਦੇ। ਦੱਖਣ ਦੇਸ਼ ਹਰੀ ਕਾ ਵਾਸਾ, ਪੱਛਮ ਅਲਹ ਮੁਕਾਮਾ। ਇੱਥੇ ਹਰੀ ਦਾ ਵਾਸ ਹੈ। ਇਹ ਦੱਖਣ ਦੇਸ਼, ਇੱਥੇ ਰੱਬ ਦਾ ਵਾਸ ਹੈ। ਹਜ਼ਾਰਾਂ ਮੀਲ ਐਵੇਂ ਚੱਲ ਕੇ ਨਹੀਂ ਆਇਆ ਜਾਂਦਾ। ਇੱਕ ਦਸਵੰਧ ਹੁੰਦਾ ਮਾਇਆ ਦਾ, ਸਾਰੇ ਕੱਢ ਲੈਂਦੇ। ਪਰ ਯਾਦ ਰਹੇ, ਗੁਰਦੇਵ ਕਹਿੰਦੇ ਸਭ ਤੋਂ ਪਹਿਲਾਂ ਤਨ ਹੈ, ਫਿਰ ਮਨ ਦੀ ਗੱਲ ਹੈ, ਫਿਰ ਧਨ ਦੀ ਗੱਲ ਹੈ। ਪਰ ਅਸੀਂ ਕੀ ਕਰਦੇ ਹਾਂ, ਜਿਹੜਾ ਧਨ ਹੈ ਉਹਨੂੰ ਅਸੀਂ ਅੱਗੇ ਕਰ ਲਿਆ ਤੇ ਮਨ ਨੂੰ ਪਿੱਛੇ ਰੱਖ ਲਿਆ। ਤਨ ਤੇ ਧਨ, ਇਹ ਦੋ ਚੀਜ਼ਾਂ ਜਿਹੜੀਆਂ ਸੀ, ਤਨ ਪਹਿਲਾਂ, ਫਿਰ ਮਨ ਦੀ ਪ੍ਰਾਪਤੀ ਹੈ, ਫਿਰ ਧਨ ਦੀ ਗੱਲ ਆਉਂਦੀ ਹੈ। ਗੁਰਦੇਵ ਦੀ ਗੁਰਬਾਣੀ ਦੇ ਮੁਤਾਬਕ ਤਨ ਮਨ ਧਨ ਸਭ ਸੌਂਪ ਗੁਰੂ ਕੋ, ਹੁਕਮ ਮੰਨਿਆ ਪਾਈਐ, ਫਿਰ ਹੁਕਮ ਦੀ ਖੇਡ ਚੱਲਦੀ। ਕਲਗੀਧਰ ਸੱਚੇ ਪਾਤਸ਼ਾਹ ਮਹਾਰਾਜ ਹਜ਼ੂਰ ਅਨਵਰ ਨੇ ਉਸ ਅਕਾਲ ਪੁਰਖ ਵਾਹਿਗੁਰੂ ਦਤਾਰ ਪਾਤਸ਼ਾਹ ਮਹਾਰਾਜ ਦਾ ਹੁਕਮ ਅਕਹਿ ਤੇ ਸਹਿ ਮੰਨਿਆ।
ਔਰ ਇੱਕ ਗੱਲ ਯਾਦ ਰੱਖਣਾ, ਜਿੱਥੇ ਗੁਰਦੇਵ ਨੇ ਮੰਨਿਆ ਉੱਥੇ ਮੇਰੇ ਦਤਾਰ ਪਾਤਸ਼ਾਹ ਮਹਾਰਾਜ ਨੇ ਤੁਹਾਡਾ ਸਿਰ ਉੱਚਾ ਕੀਤਾ, ਤੁਹਾਨੂੰ ਤੌਣ ਉੱਚੀ ਕਰਕੇ ਜਿਉਣਾ ਸਿਖਾਇਆ। ਅਣਖਣਾ ਜਿਹਨੂੰ ਅਸੀਂ ਕਹਿੰਦੇ ਹਾਂ, ਜਿਉਣਾ ਅਣਖਣਾ, ਮਰਨਾ ਧਰਮ ਲਈ। ਇਹ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਮਹਾਰਾਜ ਦੀ ਦੇਣ ਹੈ। ਮੇਰੇ ਸਾਹਿਬ ਦਾ ਹੁਕਮ ਹੈ, ਮੈਂ ਬੇਨਤੀ ਤਾਂ ਕੀਤੀ ਹੈ ਕਿ ਕੋਈ ਰਸਮ ਦਾ ਵਾਂਝੀ ਨਾ ਰਹੇ। ਜਿੰਨੇ ਵੀ ਤੁਸੀਂ ਮਨ ਕਰਕੇ ਤਨ ਕਰਕੇ ਇੱਥੇ ਸੱਦ ਬੈਠੇ ਹੋ, ਆਓ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਹੁਕਮ ਨੂੰ ਸਿਰ ਮੱਥੇ ਤੇ ਮੰਨੋ। ਦਤਾਰ ਪਾਤਸ਼ਾਹ ਦਾ ਹੁਕਮ ਹੈ, ਸਭ ਸਿੱਖਨ ਕੋ ਗੁਰੂ ਸਵਾਰੇ ਆਵਾਜ਼ ਨਹੀਂ ਆਈ। ਇਹ ਦੀਵਾਨ ਹਾਲ ਗੂੰਜਣਾ ਚਾਹੀਦਾ ਹੈ, ਪਤਾ ਲੱਗੇ ਵੀ ਅਸੀਂ ਚੱਲ ਕੇ ਆਏ ਹਾਂ ਦੋ ਹਜ਼ਾਰ ਕਿਲੋਮੀਟਰ ਤੋਂ। ਸਭ ਸਿੱਖਣ ਕੋ ਗੁਰੂ ਮਾਨਿਓ, ਸਾਹਿਬ ਦੇ ਹੁਕਮ ਨੂੰ ਸਿਰ ਮੱਥੇ ਤੇ ਮੰਨੋ। ਪਾਓ ਗਲ ਵਿੱਚ ਪੱਲਾ, ਲਓ ਤਰਲਾ, ਝੁਕਾਓ ਸੀਸ ਸ਼ਬਦ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਨੂੰ। ਬਣਾਓ ਨਾਤਾ, ਕੁਝ ਕਹਿਣ ਦੀ ਆਗਿਆ ਮੰਗੋ, ਇੱਕੇ ਵਾਰ ਕਹਿਣ ਤੇ ਆਖੋ ਜੀ ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਜਿਨ੍ਹਾਂ ਦੀ ਯਾਦ ਦੇ ਅੰਦਰ ਤੁਸੀਂ ਜੁੜ ਬੈਠੇ ਹੋ, ਮਹਾਨ ਬ੍ਰਹਮ ਗਿਆਨੀ, ਮਹਾਨ ਤੱਤ ਵੇਤੇ, ਕਿਉਂਕਿ ਜੇ ਉਹ ਨਾ ਆਉਂਦੇ ਤੇ ਇੱਥੇ ਆ ਰੌਣਕਾਂ ਨਹੀਂ ਸੀ ਲੱਗਣੀਆਂ। ਖੇਡਾਂ ਹੈ, ਉਹ ਕਲਾ ਵਰਤਾਉਂਦਾ ਹੈ। ਦਤਾਰ ਪਾਤਸ਼ਾਹ ਮਹਾਰਾਜ ਜੀ ਨੇ ਮਿਹਰਮਤ ਕੀਤੀ। ਪੂਰਨ ਬ੍ਰਹਮ ਗਿਆਨੀ ਸੰਤ ਬਾਬਾ ਨਿਧਾਨ ਸਿੰਘ ਜੀ, ਸੰਤ ਬਾਬਾ ਹਰਨਾਮ ਸਿੰਘ ਜੀ, ਸੰਤ ਬਾਬਾ ਆਤਮਾ ਸਿੰਘ ਜੀ ਮੋਨੀ, ਸੰਤ ਬਾਬਾ ਸ਼ੀਸ਼ਾ ਸਿੰਘ ਸਾਹਿਬ ਜੀ, ਤਿਨਾਂ ਦੀ ਯਾਦ ਦੇ ਅੰਦਰ ਤੁਸੀਂ ਜੁੜ ਬੈਠੇ ਹੋ। ਤਿਨਾਂ ਦੇ ਦਰੋਂ ਘਰੋਂ ਵਰਸਾਏ ਹੋਏ ਮਹਾਂਪੁਰਖ, ਤਿਨਾਂ ਦਾ ਸਰੂਪ ਸਾਡੇ ਪਿਤਾ ਮਾਂ। ਮੈਂ ਇਹ ਸ਼ਬਦ ਤਾਂ ਵਰਤਦਾ ਹਾਂ ਕਿਉਂਕਿ ਇਸੇ ਹੀ ਧਰਤੀ ਤੇ ਰਹਿ ਕੇ ਉਹਨਾਂ ਨੇ ਇੰਨੀਆਂ ਕੁ ਵੱਡੇ ਅਸ਼ੀਰਵਾਦ, ਇੰਨੀਆਂ ਕੁ ਵੱਡੀਆਂ ਬਖਸ਼ਿਸ਼ਾਂ ਕੀਤੀਆਂ ਕਿ ਅੱਜ ਗੁਰੂ ਕੀ ਸੰਗਤ ਦੇ ਜੋੜੇ ਝਾੜ ਰਹੇ। ਇਹ ਸਾਰਾ ਕੁਝ ਕੋਈ ਕਹਿੰਦਾ ਨਾ ਵੀ ਟੋਕਰੀ ਕਾਰ ਸਾਹਿਬ ਵਾਲੇ ਟੋਕਰੀ ਢੋਂਦੇ ਨੇ। ਮੈਂ ਪਾਵਨ ਪਵਿੱਤਰ ਬਾਰਗਾਹ ਦੇ ਅੰਦਰ ਬਿਜ਼ਨ ਕਰਦਾ ਹਾਂ, ਇਹ ਸਾਰਾ ਕੁਝ ਸਾਨੂੰ ਟੋਕਰੀ ਤੋਂ ਮਿਲਿਆ। ਉਹਨਾਂ ਮਹਾਂਪੁਰਖਾਂ ਨੇ ਸਿਰ ਤੇ ਹੱਥ ਰੱਖਿਆ, ਕਿਉਂਕਿ ਜਦੋਂ ਸਾਧੂ ਜਨ ਸਿਰ ਤੇ ਹੱਥ ਰੱਖਦੇ ਫਿਰ ਗੁੰਗਿਆਂ ਤੋਂ ਵੀ ਅਰਥ ਕਰਾ ਦਿੰਦੇ, ਫਿਰ ਪਿੰਗਲਿਆਂ ਨੂੰ ਵੀ ਪਰਬਤਾਂ ਤੇ ਚੜ੍ਹ ਦਿੰਦੇ ਨੇ, ਫਿਰ ਗੁੰਗਾ ਵੀ ਬੋਲਣ ਲੱਗ ਜਾਂਦਾ, ਪਰਬਤ ਤੇ ਚੜ੍ਹ ਜਾਂਦਾ ਪਿੰਗਲਾ। ਆਓ ਦਤਾਰ ਪਾਤਸ਼ਾਹ ਮਹਾਰਾਜ ਹਜ਼ੂਰ ਅਨਵਰ ਉਹਨਾਂ ਦੀ ਯਾਦ ਦੇ ਅੰਦਰ ਜੁੜ ਬੈਠੇ ਆ। ਮਨ ਕੁਝ ਹੋਰ ਸੀ, ਪਰ ਗੁਰੂ ਦੇ ਪਿਆਰ ਵਾਲਿਆਂ ਨੇ ਕੁਝ ਹੁਕਮ ਲਾਤਾ ਵੀ ਤੁਹਾਡੇ ਨਲੂਏ ਦਾ ਪ੍ਰਸੰਗ ਅਸੀਂ ਸੁਣਿਆ। ਉਹ ਨਲੂਏ ਦੇ, ਕਿਉਂਕਿ ਮੈਂ ਸਾਰਾ ਪ੍ਰਸੰਗ ਤੁਹਾਡੀ ਖਿਦਮਤ ਵਿੱਚ ਨਹੀਂ ਰੱਖ ਸਕਦਾ, ਤਕਰੀਬਨ ਘੱਟੋ ਘੱਟ ਉਹਦੇ ਵਾਸਤੇ ਡੇਢ ਘੰਟਾ ਚਾਹੀਦਾ ਹੈ।
ਟੂਕ ਮਾਤਰ ਮੈਂ ਆਪ ਜੀਆਂ ਦੀ ਖਿਦਮਤ ਵਿੱਚ ਰੱਖਾਂਗਾ। ਮੈਂ ਕੋਸ਼ਿਸ਼ ਕਰਾਂਗਾ ਆਪ ਜੀਆਂ ਦੀ ਕਸਵੱਟੀ ਤੇ ਖਰਾ ਉਤਰਾਂ। ਜਿਹੜੇ ਪਹਿਲੂ ਮਰਦ ਸਰਦਾਰ ਹਰੀ ਸਿੰਘ ਨਲੂਏ ਦੇ ਗੁਰੂ ਕੀ ਸੰਗਤ ਦੇ ਸਨਮੁਖ ਨਹੀਂ ਰੱਖੇ ਗਏ, ਮੈਂ ਦਾਅਵਾ ਨਹੀਂ ਕਰਦਾ ਕਿ ਨਹੀਂ ਹੋ ਸਕਦਾ ਕਿ ਰੱਖੇ ਗਏ ਹੋਣ, ਪਰ ਮੇਰੀ ਮੱਤ ਦੇ ਮੁਤਲਕ ਮੈਨੂੰ ਇਉਂ ਲੱਗਦਾ ਹੈ ਕਿ ਉਸ ਕਹਾਣੀ ਨੂੰ, ਉਸ ਫਲਸਫੇ ਨੂੰ, ਉਹਨਾਂ ਦੀ ਕਮਾਈ ਨੂੰ ਨਾ ਜਾਣਾ ਕਿਉਂ ਅੱਖਾਂ ਤੋਂ ਓਹਲੇ ਕਰ ਦਿੱਤਾ ਗਿਆ। ਉਹ ਮਹਾਨ ਮਰਦ ਦੀ ਗਾਥਾ ਦਾ ਪੰਨਾ ਆਪ ਜੀਆਂ ਦੀ ਖਿਦਮਤ ਦੇ ਅੰਦਰ ਰੱਖਣ ਦਾ ਯਤਨ ਕਰਾਂਗਾ। ਆਓ ਫਿਰ ਤੋਂ ਰਸਨਾ ਨੂੰ ਕਰੋ ਪਵਿੱਤਰ। ਆਪ ਜੀ ਨੇ ਰਸਨਾ ਨੂੰ ਪਵਿੱਤਰ ਕਰਨਾ ਹੈ ਤੇ ਗੁਰਦੇਵ ਤੋਂ ਆਗਿਆ ਮੰਗਣੀ, ਕੋਈ ਵੀ ਰਸਨਾ ਵਾਂਝੀ ਨਾ ਰਹੇ। ਆਖੋ ਜੀ ਵਾਹਿਗੁਰੂ ਜੀ ਕਾ, ਵਾਹਿਗੁਰੂ ਜੀ ਕੀ ਫਤਿਹ। ਦਾ ਮਤਲਬ ਹੈ ਸਾਂਝ, ਸਾਡੇ ਚ ਰਿਸ਼ਤਾ, ਨਾਤਾ, ਕਿਉਂਕਿ ਬੁਲਾਰੇ ਥੱਲੇ ਬੈਠੇ ਨੇ ਮੇਰੇ ਵੀਰ ਜੀ। ਗੁਰੂ ਕਿਰਪਾ ਕਰੇ, ਆਓ ਮਹਾਂਪੁਰਖ ਕਿਰਪਾ ਕਰਨ, ਇਹ ਹਾਜ਼ਰੀ ਉਸ ਪਾਵਨ ਪਵਿੱਤਰ ਬਾਰਗਾਹ ਦੇ ਅੰਦਰ ਪ੍ਰਵਾਨ ਹੋ ਜਾਏ। ਹੋ ਸਕਦਾ ਹੈ ਤੁਹਾਡੇ ਜ਼ਰੀਏ ਸਾਡਾ ਵੀ ਭਲਾ ਹੋ ਜਾਏ, ਸਾਡੀ ਵੀ ਹਾਜ਼ਰੀ ਗੁਰਦੇਵ ਦੇ ਮੁਕੱਦਸ ਚਰਨਾਂ ਵਿੱਚ ਲੱਗ ਜਾਏ, ਕਿਉਂਕਿ ਸੰਗਤ ਬਹੁਤ ਵੱਡੀ ਹੈ। ਪਰ ਸਾਹਿਬ ਕਹਿੰਦੇ ਸੰਗਤ ਕਿਹੋ ਜਿਹੀ ਹੋਵੇ, ਸਤ ਸੰਗਤ ਕੈਸੀ ਜਾਣੀਐ ਜਿੱਥੈ ਏਕੋ, ਜਿੱਥੋਂ ਇੱਕੋ ਦੀ ਗੱਲ ਚੱਲੇ, ਏਕਾ ਬਾਣੀ ਇੱਕ ਗੁਰ ਇੱਕੋ ਸ਼ਬਦ ਵਿਚਾਰ, ਜਿੱਥੇ ਇੱਕ ਦੀ ਵਿਚਾਰਧਾਰਾ ਚੱਲੇ, ਇੱਕ ਦੀ ਵਿਚਾਰਧਾਰਾ ਦੀ ਗੱਲ ਹੋਵੇ। ਆਓ ਮੈਂ ਜ਼ਿਆਦਾ ਸਮਾਂ ਨਾ ਲਵਾਂ, ਟੂਕ ਮਾਤਰ ਤੁਹਾਡੀ ਖਿਦਮਤ ਵਿੱਚ ਰੱਖਣ ਲੱਗਾ। ਮਰਦ ਸਰਦਾਰ ਹਰੀ ਸਿੰਘ ਨਲੂਆ, ਜਿਹੜਾ ਨਲੂਆ ਸ਼ਬਦ ਹੈ ਇਹ ਕਿਵੇਂ ਲੱਗਾ, ਮੈਂ ਇਹੋ ਹੀ ਪਹਿਲੂ ਆਪ ਜੀਆਂ ਦੀ ਖਿਦਮਤ ਵਿੱਚ ਰੱਖਣਾ। ਯਾਦ ਰੱਖਿਆ ਜੇ, ਇਹ ਭਾਈ ਹਰਦਾਸ ਤੋਂ ਸ਼ੁਰੂ ਹੁੰਦਾ ਹੈ ਤੇ ਸਰਦਾਰ ਚੜ੍ਹਤ ਸਿੰਘ ਜੀ ਸ਼ੁਕਰ ਚੱਕੀਆ ਮਿਸਲ ਦੇ ਸਰਦਾਰ ਨੇ। ਇਹ ਘਰਾਣਾ ਉਹ ਹੈ, ਉਸ ਘਰਾਣੇ ਦੇ ਨਾਲ ਇਹ ਸੰਬੰਧਿਤ ਹੈ। ਇਹ ਉੱਪਲ ਖੱਤਰੀ ਘਰਾਣੇ ਨਾਲ ਸੰਬੰਧ ਰੱਖਦੇ ਨੇ। ਨਗਰ ਇਹਨਾਂ ਦਾ ਗੁੱਜਰਾਂਵਾਲਾ, ਜੱਦੀ ਨਗਰ ਜੋ ਲਾਹੌਰ ਪਾਕਿਸਤਾਨ ਵਿੱਚ ਹੈ। ਇਹਨਾਂ ਦੇ ਪਿਤਾ ਜੀ ਸਤਿਕਾਰਯੋਗ ਸਰਦਾਰ ਗੁਰਦਿਆਲ ਸਿੰਘ ਜੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀਆਂ ਫੌਜਾਂ ਵਿੱਚ ਨੌਕਰੀ ਕਰਦੇ। ਇਹਨਾਂ ਦਾ ਆਨੰਦ ਕਾਰਜ ਹੁੰਦਾ ਹੈ, ਕਿਉਂਕਿ ਇਹਨੂੰ ਮੈਂ ਖੋਲ ਕੇ ਰੱਖਾਂ ਤੇ ਸਮਾਂ ਜ਼ਿਆਦਾ ਚਾਹੀਦਾ, ਟੂਕ ਮਾਤਰ ਰੱਖਾਂਗਾ ਔਰ ਕੋਸ਼ਿਸ਼ ਕਰਾਂਗਾ ਗੱਲ ਤੁਹਾਡੀ ਪੱਕੀ ਕਰਦਾ ਹੈ। ਇਹਨਾਂ ਵਿਆਹ ਕਰ ਦਿੱਤਾ ਮਾਪਿਆਂ ਨੇ। ਮੇਰੀਆਂ ਸਤਿਕਾਰਯੋਗ ਮਾਤਾਵਾਂ ਤੇ ਭੈਣਾਂ ਖਾਸ ਕਰਕੇ ਧਿਆਨ ਦੇਣ, ਜਿਨ੍ਹਾਂ ਦੀ ਸੁਰਤੀ ਗੁਰਦੇਵ ਦੇ ਚਰਨਾਂ 'ਚ, ਜੋ ਸਰੋਤਾ ਜਨ ਬਣ ਕੇ ਸਰਵਣ ਕਰਦੀਆਂ ਨੇ, ਜਿਸ ਦੇ ਪ੍ਰਥਾਏ ਸਾਹਿਬ ਨੇ ਕਿਹਾ ਜਿਹੜੀ ਮਾਂ ਹੈ ਨਾ, ਬੜੇ ਵੱਡੇ ਵਲੀ, ਔਲੀਏ, ਪੀਰ, ਪੈਗੰਬਰ, ਸਾਧੂ, ਸੰਤ, ਮਹਾਤਮਾ ਨੂੰ ਜਨਮ ਦਿੰਦੀ, ਬੁਲਾਰਿਆਂ ਨੂੰ ਜਨਮ ਦਿੰਦੀ, ਪਰ ਮਾਂ ਕਿਹੋ ਜਿਹੀ? ਤੁਲਸੀਦਾਸ ਕਹਿੰਦਾ, ਜਨਨੀ ਜਨੈ ਤੋ ਭਗਤ ਜਨ, ਕਹਿ ਦਾਤਾ ਕਹਿ ਸੂਰ, ਨਾਹੀ ਤੋ ਜਨਨੀ ਬਾਂਧ ਰਹੈ, ਕਾਹੈ ਗਵਾਵੈ ਨੂਰ। ਕਿਉਂ ਆਪਣਾ ਆਪ ਖਪਾਉਂਦੀ ਜੇ ਇੱਕ ਬਹਾਦਰ, ਇੱਕ ਬਲੀ, ਇੱਕ ਸੂਰਮਾ, ਇੱਕ ਨਿਤਨੇਮੀ ਪੈਦਾ ਨਹੀਂ ਕਰ ਸਕਦਾ? ਇਹ ਮਾਂ ਤੇ ਡਿਪੈਂਡ ਕਰਦਾ ਹੈ। ਹਰ ਇੱਕ ਗੁਰਬਾਣੀ ਦੀ ਪੰਕਤੀ ਲੈ ਲਓ, ਇਤਿਹਾਸ ਉਹੀ ਹੈ ਜੋ ਗੁਰਬਾਣੀ ਦੀ ਕਸਵੱਟੀ ਤੇ ਖਰਾ ਉਤਰਦਾ ਹੈ। ਹਰ ਇੱਕ ਗੁਰਬਾਣੀ ਦੀ ਪੰਕਤੀ ਲੈ ਲਓ ਤੇ ਯਾਦ ਰੱਖਿਆ ਜੇ, ਸਾਹਿਬ ਨੇ ਸਭ ਤੋਂ ਪਹਿਲੀ ਜਿਹੜੀ ਗੱਲ ਹੈ ਉਹ ਮਾਂ ਤੇ ਸ਼ੁਰੂ ਹੁੰਦੀ ਹੈ। ਮਾਂ ਕੀ ਰਕਤ ਪਿਤਾ ਬਿੰਦ ਧਾਰਾ, ਫਿਰ ਪਿਤਾ ਦੀ ਗੱਲ ਹੁੰਦੀ। ਸਭਨਾ ਕਾ ਮਾਂ ਪਿਓ ਆਪ ਹੈ। ਪਹਿਲਾਂ ਮਾਂ ਦੀ ਗੱਲ ਤੇ ਫਿਰ ਬਾਪ ਦੀ। ਜਿਹੜੀ ਪੰਕਤੀ ਤੁਸੀਂ ਮਰਜ਼ੀ ਲੈ ਲਓ। ਹਰ ਜੀ ਮਾਤਾ, ਹਰ ਜੀ ਪਿਤਾ, ਹਰ ਜੀਉ ਪ੍ਰਤਪਾਲਕ, ਹਰ ਜੀ ਮੇਰੀ ਸਾਰ ਕਰੇ ਹਮ ਹਰ ਕੇ ਬਾਲ। ਪਹਿਲਾਂ ਮਾਂ ਦੀ ਗੱਲ ਆਉਂਦੀ। ਉਹ ਮਾਂ ਦੋ ਗੁਰਬਾਣੀਆਂ ਨੇ, ਤੁਸੀਂ ਜਿਨ੍ਹਾਂ ਨੇ ਸਰਵਣ ਜਿਹੜੇ ਬਾਣੀ ਪੜ੍ਹਦੇ ਨੇ ਉਹਨਾਂ ਦੇ ਵਿੱਚ ਸਿਰਲੇਖ ਹੈ ਦੋ ਬਾਣੀਆਂ ਦਾ, ਮਾਵਾਂ ਧਿਆਨ ਦੇਣ। ਇੱਕ ਹੈ ਕੁਚੱਜੀ, ਇੱਕ ਹੈ ਸੁਚੱਜੀ। ਆ ਜਿਹੜੀ ਸਰਦਾਰ ਗੁਰਦਿਆਲ ਸਿੰਘ ਦੇ ਘਰ ਆਈ ਹੈ ਨਾ ਮਾਂ, ਜਿਹੜੀ ਬੀਬੀ ਦਾ ਆਨੰਦ ਕਾਰਜ ਗੁਰਦਿਆਲ ਸਿੰਘ ਦੇ ਨਾਲ ਹੋਇਆ, ਇਹ ਹੈ ਸੁਚੱਜੀ, ਕੁਚੱਜੀ ਨਹੀਂ। ਸੁਖਾਲੇ ਸ਼ਬਦ ਨੇ, ਮੈਂ ਉਮੀਦ ਕਰਦਾ ਤੁਹਾਡੀ ਸਮਝ ਵਿੱਚ ਆ ਜਾਣ। ਕੁਚੱਜੀ ਤੋਂ ਭਾਵ ਆਪ ਸਮਝ ਗਏ ਜਿਹਨੂੰ ਕੋਈ ਚੱਜ ਨਾ ਹੋਵੇ, ਤੇ ਸੁਚੱਜੀ ਤੋਂ ਭਾਵ ਵੀ ਆਪ ਸਮਝ ਜਿਹਨੂੰ ਕੋਈ ਚੱਜ ਹੋਵੇ। ਸੁਚੱਜੀ ਆਈ, ਇਹਦੇ ਘਰ ਇੱਕ ਪੁੱਤਰ ਨੇ ਜਨਮ ਲਿਆ ਤੇ ਮਾਪਿਆਂ ਨੇ ਆ ਗਿਆ ਸਤਾਰਾਂ ਸੌ ਇਕਾਨਵੇਂ, ਟੂਕ ਮਾਤਰ ਸਤਾਰਾਂ ਸੌ ਇਕਾਨਵੇਂ ਨੂੰ ਉਹ ਜਿਹੜੀ ਬੱਚੀ ਦਾ ਆਨੰਦ ਕਾਰਜ ਹੋਇਆ ਸੀ ਉਹਦਾ ਨਾਂ ਇਤਿਹਾਸ ਨੇ ਧਰਮ ਕੌਰ ਕਰਕੇ ਦਰਸਾਇਆ, ਤੇ ਮੈਂ ਉਹਦੇ ਜੀਵਨ ਨੂੰ ਪੜ੍ਹਨ ਦਾ ਯਤਨ ਕੀਤਾ ਹੈ। ਉਹ ਨਾਂ ਦੀ ਧਰਮ ਕੌਰ ਨਹੀਂ, ਉਹ ਅਸਲ ਵਿੱਚ ਆਪਣੇ ਕਰੈਕਟਰ ਤੇ ਵਾਕਿਆ ਹੀ ਧਰਮੀ ਸੀ, ਤਾਂ ਉਹ ਧਰਮ ਕੌਰ ਸੀ। ਇੱਥੇ ਨਾਂ ਤੇ ਅਸੀਂ ਰੱਖ ਲੈਂਦੇ ਹਾਂ, ਪਰ ਕੰਮ ਸਾਡੇ ਉਹ ਨਹੀਂ ਹੁੰਦੇ। ਖੈਰ ਰਹੋ ਵਿਚਾਰ, ਯਾਦ ਰੱਖਿਆ ਜੇ ਸਤਾਰਾਂ ਸੌ ਇਕਾਨਵੇਂ ਨੂੰ ਪੁੱਤਰ ਨੇ ਜਨਮ ਲਿਆ, ਮਾਪਿਆਂ ਨੇ ਨਾਮ ਰੱਖਿਆ ਹਰੀ ਸਿੰਘ। ਸਮਾਂ ਗੁਜ਼ਰਿਆ, ਸੱਤ ਸਾਲ ਦੀ ਆਰਜ਼ੂ ਹੋਈ ਤੇ ਸਰਦਾਰ ਗੁਰਦਿਆਲ ਸਿੰਘ ਜੀ ਅਕਾਲ ਚਲਾਣਾ ਕਰ ਗਏ, ਬਬਾਏ ਕੌਮ ਤੋਂ ਆਪਾ ਭਾਵ ਨਿਸ਼ਾਵਰ ਕਰ ਗਏ। ਹੁਣ ਉਦੋਂ ਇਹ ਅੱਜ ਦੇ ਵਾਂਗਰਾ ਇਹ ਨਹੀਂ ਸੀ ਹੁੰਦਾ ਵੀ ਨੌਕਰੀਆਂ ਵਾਸਤੇ ਤਰਲੇ ਕਰਨੇ ਪੈਂਦੇ ਸੀ, ਤਰਲੇ ਨਹੀਂ ਸੀ ਕਰਦਾ ਕੋਈ। ਲੋਕਾਂ ਦੀਆਂ ਜ਼ਮੀਰਾਂ ਜਿਹੜੀਆਂ ਸੀ ਜਾਗਦੀਆਂ ਸੀ, ਜਿੰਦਾ ਸੀ, ਜਿੰਦਾਬਾਦ ਸੀ ਜ਼ਮੀਰਾਂ। ਹੁਣ ਸ਼ਰੀਕਾਂ ਨੇ ਸਕੰਜਾ ਕੱਸਤਾ, ਰਣੇਪੇ ਦਾ ਭਾਰ ਧਰਮ ਕੌਰ ਦੇ ਮੋਢਿਆਂ ਤੇ ਆਇਆ। ਇਹਨੇ ਆਪਣੇ ਭਰਾਵਾਂ ਦੇ ਨਾਲ ਗੁਰਮਤਾ ਕੀਤਾ ਤੇ ਕਹਿਣ ਲੱਗੀ, ਵੀਰ ਜੀ ਮੇਰੇ ਸ਼ਰੀਕਾਂ ਨੇ ਮੇਰੀ ਪ੍ਰਾਪਰਟੀ ਭਾਵ ਮੇਰੀ ਜਿੰਨੀ ਵੀ ਜਾਇਦਾਦ ਹੈ ਉਹਦੇ ਤੇ ਕਬਜ਼ਾ ਕਰਨਾ ਚਾਹਿਆ, ਤੁਸੀਂ ਕਿਰਪਾ ਕਰੋ, ਮੈਂ ਤੁਹਾਡੇ ਘਰ ਰਹਿਣਾ ਚਾਹੁੰਦੀ, ਭਾਵ ਪੇਕੇ ਘਰ ਰਹਿਣਾ ਚਾਹੁੰਦੀ ਹੈ। ਮੇਰਾ ਇੱਕ ਪੁੱਤ ਹੈ ਤੇ ਮੈਂ ਉਸ ਪੁੱਤ ਨੂੰ ਆਪਣੇ ਘਰ ਵਾਲੇ ਵਰਗਾ ਤੇ ਆਪਣੇ ਸਹੁਰੇ ਵਰਗਾ ਬਣਾਉਣਾ ਚਾਹੁੰਦੀ। ਮੈਂ ਇਸ ਸੁਚੱਜੀ ਦੀ ਗੱਲ ਹੈ, ਧਿਆਨ ਦੇਣ ਮਾਂ, ਮੈਂ ਉਹਨਾਂ ਦੀ ਪੱਗ ਨੂੰ ਦਾਗ ਨਹੀਂ ਲੱਗਣ ਦੇਣਾ ਚਾਹੁੰਦੀ। ਔਰ ਦੂਸਰੀ ਬੇਨਤੀ ਉਹਨੇ ਕੀਤੀ ਕਿ ਮੈਂ ਤੁਹਾਡੇ ਤੇ ਭਾਰ ਵੀ ਨਹੀਂ ਬਣਦੀ।
ਮੈਂ ਆਪਣੀਆਂ ਪਾਥੀਆਂ ਪੱਥ ਕੇ ਆਪਣੇ ਸੂਟ ਦੀ ਸਵਾਈ ਕਰਕੇ ਗੁਜ਼ਾਰਾ ਕਰ ਲਵਾਂਗੀ, ਪਰ ਆਪਣੇ ਪਤੀ ਪਰਮੇਸ਼ਰ ਤੇ ਆਪਣੇ ਉਸ ਰੱਬ ਵਰਗੇ ਸਹੁਰੇ ਦੇ ਨਾਮ ਨੂੰ ਮੈਂ ਲਾਜ ਨਹੀਂ ਲੱਗਣ ਦੇਣਾ ਚਾਹੁੰਦੀ। ਆ ਗਏ ਨੇ, ਸਮਾਂ ਆਪਣੀ ਚਾਲੇ ਚੱਲਿਆ, ਉਚੇਰੀ ਵਿੱਦਿਆ ਦਾ ਪ੍ਰਬੰਧ ਨਹੀਂ ਹੋਇਆ, ਪਰ ਉਹ ਮਰਦ ਨੂੰ ਗੁਰਦੇਵ ਪਿਤਾ ਨੇ ਇਹੋ ਜਿਹੀ ਸਮੱਤ ਦਿੱਤੀ ਕਿ ਜਿਹੜੀ ਸਮੱਤ ਉਹ ਇੱਕ ਵਾਰ ਚੀਜ਼ ਨੂੰ ਪੜ੍ਹ ਲੈਂਦੇ ਸੀ, ਉਹਨੂੰ ਦੁਬਾਰਾ ਪੜ੍ਹਨ ਦੀ ਲੋੜ ਨਹੀਂ ਸੀ ਪੈਂਦੀ। ਜਿਸ ਚੀਜ਼ ਨੂੰ ਇੱਕ ਵਾਰ ਪੜ੍ਹ ਲੈਂਦੇ ਸੀ, ਵਾਚ ਲੈਂਦੇ ਸੀ, ਦੁਬਾਰਾ ਵਾਚਣ ਦੀ ਲੋੜ ਨਹੀਂ ਸੀ। ਉੱਥੇ ਘੋੜਸਵਾਰੀ, ਤੀਰਅੰਦਾਜ਼ੀ, ਤਲਵਾਰਬਾਜ਼ੀ, ਨੇਜੇਬਾਜ਼ੀ, ਭਾਵ ਨੀਤੀ ਨਿਪੁੰਨ ਤੇ ਜੰਗਾਂ ਦੇ ਔਜ਼ਾਰਾਂ ਵਿੱਚ ਨਿਪੁੰਨ ਹੋਏ। ਆ ਗਿਆ ਅਠਾਰਾਂ ਸੌ ਬਵੰਜਾ, ਬਸੰਤੀ ਦਰਬਾਰ। ਇੱਕ ਹੁੰਦੀ ਹੈ ਪੰਚਮੀ, ਉਹ ਮਹੀਨੇ ਬਾਅਦ ਲੱਗਦੀ ਹੈ। ਇੱਕ ਹੁੰਦੀ ਹੈ ਬਸੰਤ ਪੰਚਮੀ, ਜਿਹੜੀ ਬਸੰਤ ਪੰਚਮੀ ਉਹ ਸਾਲ ਬਾਅਦ ਆਉਂਦੀ ਹੈ, ਇਸ ਕਰਕੇ ਉਹਨੂੰ ਸਾਲਾਨਾ ਕਹਿੰਦੇ ਆ ਬਸੰਤ ਪੰਚਮੀ। ਬਸੰਤੀ ਦਰਬਾਰ ਸ਼ੇਰੇ ਪੰਜਾਬ ਦੇ ਉਸ ਕਬੀਲੇ ਦੇ ਅੰਦਰ ਅੱਜ ਬਸੰਤੀ ਦਰਬਾਰ ਲੱਗਾ। ਬਸੰਤੀ ਦਰਬਾਰ ਇਹ ਨਹੀਂ ਕਿ ਲੋਕ ਚੀਜ਼ਾਂ ਹੀ ਖਰੀਦਣ ਆਉਂਦੇ ਸੀ, ਉੱਥੇ ਜੁੱਸਾ ਪਰਖਿਆ ਜਾਂਦਾ ਸੀ। ਉੱਥੇ ਭਰਤੀ ਕਰਨ ਵਾਸਤੇ ਕਿਸੇ ਨੂੰ ਵੱਢੀ ਨਹੀਂ ਸੀ ਦੇਣੇ ਪੈਂਦੇ। ਜੁੱਸਾ ਪਰਖਦੇ ਸੀ, ਜਿਹੜਾ ਜਿਸ ਦੇ ਕਾਬਲ ਹੁੰਦਾ ਸੀ ਤੇ ਉਸ ਨੂੰ ਦਿੱਤਾ ਜਾਂਦਾ ਸੀ, ਉਹਦਾ ਹੱਕ ਉਹਨੂੰ ਦਿੱਤਾ ਜਾਂਦਾ ਸੀ। ਅੱਜ ਦੇ ਵਾਂਗਰਾ ਨਹੀਂ, ਕਿਸੇ ਦਾ ਹੱਕ ਕਿਸੇ ਨੂੰ ਨਹੀਂ, ਵਾਕਫੀਅਰ ਤੌਰ ਤੇ ਨਹੀਂ, ਉਹਦੇ ਆਪਣੇ ਜੁੱਸੇ ਦੇ ਤੌਰ ਤੇ ਉਹਨੂੰ ਜਾਣਿਆ ਜਾਂਦਾ ਸੀ। ਬਸੰਤੀ ਦਰਬਾਰ ਲੱਗਾ, ਮਾਮਾ ਜੀ ਨੂੰ ਨਾਲ ਲਿਆ, ਸ਼ੇਰੇ ਪੰਜਾਬ ਇੱਕ ਬੰਨੇ ਸਿੰਘਾਸਣ ਲੱਗਾ, ਸੱਜੇ ਨੇ ਬਸੰਤੀ ਦਰਬਾਰ ਵਿੱਚ ਯੋਧੇ ਆਪਣੀ ਕਲਾ ਦੇ ਜੌਹਰ ਵਿਖਾ ਰਹੇ। ਮਾਮਾ ਜੀ ਨੇ ਆਖਿਆ ਜੀ ਗੁਰਦਿਆਲ ਸਿੰਘ ਦਾ ਪੁੱਤਰ ਹੈ ਸ਼ੇਰੇ ਪੰਜਾਬ ਮਹਾਰਾਜਾ ਸਾਹਿਬ, ਇਹ ਆਪਣੀ ਕਲਾ ਦੇ ਜੌਹਰ ਵਿਖਾਉਣੇ ਚਾਹੁੰਦਾ ਹੈ, ਇਸ ਬਸੰਤੀ ਦਰਬਾਰ ਦਾ ਹਿੱਸਾ ਬਣਨਾ ਚਾਹੁੰਦਾ ਹੈ। ਜਦੋਂ ਆਹ ਸ਼ਬਦ ਵਰਤੇ, ਸ਼ੇਰੇ ਪੰਜਾਬ ਨੇ ਅੱਖ ਭਰ ਕੇ ਵੇਖਿਆ, ਸਿਰ ਤੋਂ ਲੈ ਕੇ ਪੈਰਾਂ ਤੱਕ ਤੱਕਿਆ, ਮੋਟੇ ਨੇਤਰ ਨੇ, ਗੋਲ ਡੌਲੇ ਹੈ, ਸਡੌਲ ਸਰੀਰ ਹੈ, ਐਉਂ ਭਾਸਦਾ ਸੀ ਜਿਵੇਂ ਫੌਲਾਦੀ ਸੱਤੇ ਵਿੱਚ ਦੀ ਇਸ ਜੁੱਸੇ ਨੂੰ ਢਾਲ ਕੇ ਕੱਢਿਆ ਹੋਇਆ। ਇਹਨੇ ਆਖਿਆ, ਪੁੱਤਰਾ ਕੀ ਕਰ ਸਕਦਾ ਹੈ? ਮਰਦ ਹਰੀ ਸਿੰਘ ਨੇ ਜਵਾਬ ਦਿੱਤਾ, ਕਹਿੰਦਾ ਜੋ ਉਸ ਪਰਮਾਤਮਾ ਨੂੰ ਮਨਜ਼ੂਰ ਹੋਵੇ। ਕੌਣ ਹੈ, ਕਿਹਦਾ ਪੁੱਤਰ ਹੈ? ਆਹ ਸ਼ਬਦ ਵਰਤਿਆ ਹੈ। ਸਰਦਾਰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਪੁੱਛ ਰਿਹਾ ਹੈ ਤੇ ਮਰਦ ਸਰਦਾਰ ਹਰੀ ਸਿੰਘ ਦੱਸ।
ਲੱਗੇ ਹੋਏ ਦਰਬਾਰ ਚੋਂ ਬਾਂਕਾ ਗੱਭਰੂ ਕਹੇ ਸੁਣਾ ਕੇ, ਮੈਂ ਹਾਂ ਪੁੱਤ ਗੁਰਦਿਆਲ ਸਿੰਘ ਦਾ ਬੜੇ ਮਾਣ ਨਾਲ ਆਖੇ।
ਉਹ ਧਰਮਣ ਮਾਤਾ ਧਰਮ ਕੌਰ ਨੂੰ ਇਸ ਜਿੱਤ ਦਾ ਸਿਹਰਾ, ਜੱਦੀ ਨਗਰ ਗੁਜਰਾਂਵਾਲਾ ਨਾਮ ਹਰੀ ਸਿੰਘ ਮੇਰਾ।
ਲੱਗੇ ਹੋਏ ਦਰਬਾਰ ਚੋਂ ਬਾਂਕਾ ਗੱਭਰੂ ਕਹੇ ਸੁਣਾ ਕੇ, ਮੈਂ ਹਾਂ ਪੁੱਤ ਗੁਰਦਿਆਲ ਸਿੰਘ ਦਾ ਬੜੇ ਮਾਣ ਨਾਲ ਆਖੇ।
ਉਹ ਧਰਮਣ ਮਾਤਾ ਧਰਮ ਕੌਰ ਨੂੰ ਇਸ ਜਿੱਤ ਦਾ ਸਿਹਰਾ, ਜੱਦੀ ਨਗਰ ਗੁਜਰਾਂਵਾਲਾ ਨਾਮ ਹਰੀ ਸਿੰਘ ਮੇਰਾ।
ਸੱਤ ਸਾਲ ਦੀ ਉਮਰ ਸੀ ਮੇਰੀ, ਖੁੱਸੇ ਕੁੱਲ ਸਹਾਰੇ, ਗੁਜ਼ਰੇ ਕਿਵੇਂ ਦਿਨ ਮਾਂ ਪੁੱਤ ਦੇ ਅੱਜ ਤੱਕ ਅਸੀਂ ਗੁਜ਼ਾਰੇ।
ਉਹ ਕਰਦੀ ਹੱਸਦੀ ਵਸਦੀ ਦੁਨੀਆ ਹੋ ਗਈ ਘੁੱਪ ਹਨੇਰਾ, ਜੱਦੀ ਨਗਰ ਗੁਜਰਾਂ ਵਾਲਾ ਨਾਮ ਹਰੀ ਸਿੰਘ ਮੇਰਾ।
ਪੈ ਗਈ ਪੇਸ਼ ਯਤੀਮੀ ਮੇਰੇ, ਬਾਪ ਤੁਰ ਗਿਆ ਮੇਰਾ, ਜੋ ਆਸਾਂ ਦਾ ਉੱਚਾ ਜਾਣੋ ਮਹਿਲ ਖੁੱਸ ਗਿਆ ਮੇਰਾ।
ਓ ਯਾਰ ਬਾਪ ਦੀ ਦਿਲ ਮੇਰੇ ਵਿੱਚ, ਦਿਲ ਮੇਰੇ ਵਿੱਚ, ਦਿਲ ਮੇਰੇ ਵਿੱਚ ਲਾਈ ਬੈਠੀ ਡੇਰਾ। ਯਾਰ ਬਾਪ ਦੀ ਦਿਲ ਮੇਰੇ ਵਿੱਚ ਲਾਈ ਬੈਠੀ ਡੇਰਾ, ਜੱਦੀ ਨਗਰ ਗੁਜਰਾਂ ਵਾਲਾ ਨਾਮ ਹਰੀ ਸਿੰਘ ਮੇਰਾ।
ਓਏ ਉੱਪਲ ਖੱਤਰੀ ਗੁੱਜਰਾਂ ਵਾਲੇ ਦੇ ਵਿੱਚ ਜੋ ਘਰਾਣਾ, ਉਸੇ ਖਾਨਦਾਨ ਦਾ ਵਾਰਸ ਰਾਜਨ ਮੈਂ ਨਿਮਾਣਾ।
ਉਹ ਪੜ੍ਹੀ ਫਾਰਸੀ ਅਤੇ ਗੁਰਮੁਖੀ ਮੇਰਾ ਭਾਗ ਚੰਗੇਰਾ, ਜੱਦੀ ਨਗਰ ਗੁਜਰਾਂ ਵਾਲਾ ਨਾਮ ਹਰੀ ਸਿੰਘ ਮੇਰਾ।
ਉਹ ਬਾਬਲ ਹੁੰਦਿਆਂ ਬੇਪਰਵਾਹੀਆਂ ਬਾਪ ਗਿਆ ਦੁੱਖ ਪੈ ਗਿਆ, ਬਾਬਲ ਹੁੰਦਿਆਂ ਬੇਪਰਵਾਹੀਆਂ ਬਾਪ ਗਿਆ ਦੁੱਖ ਪੈ ਗਿਆ, ਫਿਰ ਮਾਮਾ ਜੀ ਨਾਲ ਅਸਾਂ ਨੂੰ ਉਂਗਲੀ ਲਾ ਕੇ ਲੈ ਗਿਆ।
ਉਹ ਸਾਥ ਨਿਭਾਇਆ ਉਸਨੇ ਸਾਡਾ, ਸਾਥ ਨਿਭਾਇਆ ਉਸਨੇ ਸਾਡਾ ਅੱਜ ਤੱਕ ਬਹੁਤ ਨਿਬੇਰਾ, ਜੱਦੀ ਨਗਰ ਗੁਜਰਾਂ ਵਾਲਾ ਨਾਮ ਹਰੀ ਸਿੰਘ ਮੇਰਾ।
ਉਹ ਸ਼ਸਤਰ ਵਿਦਿਆ ਰਾਜਾ ਜੀ ਮੈਂ ਬੜੀ ਰੀਝ ਨਾਲ ਪਾਈ, ਬਚਪਨੋਂ ਲੈ ਕੇ ਅੱਜ ਤੱਕ ਮੇਰੀ ਇਹੋ ਅਸਲ ਕਮਾਈ।
ਉਹ ਦੁੱਖ ਮੁਸੀਬਤਾਂ ਵਿੱਚੋਂ ਲੰਘ ਕੇ ਕਰੜਾ ਬਣ ਗਿਆ ਜੇਰਾ, ਜੱਦੀ ਨਗਰ ਗੁਜਰਾਂ ਵਾਲਾ ਨਾਮ ਹਰੀ ਸਿੰਘ ਮੇਰਾ।
ਉਹ ਸ਼ੁਕਰ ਚੱਕੀਆ ਮਿਸਲ ਚ ਮੇਰੇ ਬਾਪ ਘਾਲਣਾ ਖਾਲੀ, ਬਾਪੂ ਵਾਂਗਰ ਨੇਕੀ ਖੱਟਾ ਇਹੋ ਚਾਹੇ ਸਵਾਲੀ।
ਉਹ ਦੇਸ਼ ਦੀ ਖਾਤਰ ਕੁੱਲ ਕਰ ਜਾਵਾਂ, ਕੁੱਲ ਕਰ ਜਾਵਾਂ, ਇਹ ਮਨ ਚਾਉ ਕਨੇਰਾ। ਦੇਸ਼ ਦੀ ਖਾਤਰ ਕੁੱਲ ਕਰ ਜਾਵਾਂ, ਇਹ ਮਨ ਚਾਉ ਕਨੇਰਾ, ਜੱਦੀ ਨਗਰ ਗੁਜਰਾਂ ਵਾਲਾ ਨਾਮ ਹਰੀ ਸਿੰਘ ਮੇਰਾ।
ਉਹ ਧੰਨ ਜਗੀਰਾਂ ਕੋਲ ਨਾ ਮੇਰੇ ਕਿਹੜੀ ਮੈਂ ਲਟਾਵਾਂ, ਧੰਨ ਜਗੀਰਾਂ ਕੋਲ ਨਾ ਮੇਰੇ ਕਿਹੜੀ ਮੈਂ ਲਟਾਵਾਂ, ਕੋਲ ਜਵਾਨੀ ਤੇ ਜ਼ਿੰਦਗਾਨੀ ਦੇ ਨਾਲ ਰਤਾ ਲਕਾਵਾਂ।
ਉਹ ਅਮਰਜੀਤ ਸਿਆਂ ਜਗ ਤੇ ਆਉਣਾ ਬਣ ਜੇ ਸਫਲਾ ਮੇਰਾ, ਜੱਦੀ ਨਗਰ ਗੁਜਰਾਂ ਵਾਲਾ ਨਾਮ ਹਰੀ ਸਿੰਘ ਮੇਰਾ।
ਨਾਮ ਹਰੀ ਸਿੰਘ ਮੇਰਾ।
ਇੱਕ ਛੰਦ ਮੈਂ ਆਪ ਜੀਆਂ ਦੀ ਖਿਦਮਤ ਵਿੱਚ ਸਮੇਂ ਦੇ।